ਕੀ ਨਾਮ ਤੁਹਾਡਾ ਜੀ?
ਮਾਮਾ ਤੀਕ ਜੀ।
ਅੱਛਾ, ਕੀ ਮੈਟਰ ਆ ਜਿਹੜਾ ਬੱਚੇ ਵਾਲਾ?
ਇਹ ਸਵੇਰ ਜਦੋਂ ਦਸ ਵਜੇ ਅਸੀਂ ਦੇਖੇ ਤਾਂ ਨਾ, ਅਸੀਂ ਇਕੱਠ ਹੋਇਆ ਦੇਖਿਆ ਤੇਰੇ ਖੜੇ। ਮੇਰੀ ਦੁਕਾਨ ਲਵੀ ਹੈ, ਨਈ ਦੁਕਾਨ ਆ ਮੇਰੀ।
ਠੀਕ ਹੈ।
ਜਦੋਂ ਦੇਖਿਆ ਵੀ ਉਹਦੇ ਇਕੱਠ ਹੋਇਆ, ਕਹਿੰਦੇ ਮੈਂ ਪੁੱਛਿਆ ਮੈਂ ਕੀ ਹੋਇਆ, ਕਹਿੰਦਾ ਵੀ ਐਂ ਕਰਕੇ ਆਏ ਵੀ ਵੀ ਬੱਚੇ ਦੀ ਐਂ ਹੋ ਗਈ। ਫਿਰ ਜਦੋਂ ਸਾਨੇ ਦੇਖਿਆ ਬੱਚੇ ਦੀ ਡੈੱਡ ਬੋਡੀ ਪਈ ਸੀ।
ਹੂੰ
ਫਿਰ ਅਸੀਂ ਸਾਨੇ ਮੌਕੇ ਜਿਹਦੀ ਪੁਲਿਸ ਬੁਲਾਈ, ਪੁਲਿਸ ਵਾਲਿਆਂ ਨੇ ਸਾਰੇ ਐਸਐਚਓ ਸਾਹਿਬ ਆ ਗਏ ਤੇ ਜਿਹਦੀ ਜਿਹਦੀ ਮੁ- ਮੁਲਾਜ਼ਮ ਵੀ ਆ ਗਏ ਤੇ ਫਿਰ ਰੱਬ ਤੁਹਾਡਾ ਭਲਾ ਕਰੇ।
ਹੂੰ
ਬਾਕੀ ਸਾਰੇ ਦੇਖ ਕੇ ਸਾਰੀ ਕਾਨੂੰਨੀ ਕਾਰਵਾਈ ਉਹਨਾਂ ਨੇ ਸਾਰੇ ਕੀਤੀ ਹੈ।
ਹੁਣ ਕੀ ਪ੍ਰੋਸੈਸ ਚੱਲਿਆ, ਪੁਲਿਸ ਕਾਰਵਾਈ ਕਰ ਰਹੀ ਹੈ?
ਹਾਂਜੀ ਹਾਂਜੀ, ਕਾਰਵਾਈ ਕਰ ਰਹੀ ਹੈ ਬਿਲਕੁਲ ਹੀ। ਆ ਬੈਠੇ ਵੀ ਨਹੀਂ ਮੁਲਾਜ਼ਮ ਬਾਈਕੇ ਦਾ ਜੀ।
ਅੱਛਾ, ਜਿਹੜਾ ਪਰਚੇ ਦਰਜ ਹੋ ਰਿਹਾ ਤੁਹਾਡੇ ਬਿਆਨਾਂ ਤੇ ਹੋ ਰਿਹਾ?
ਹਾਂਜੀ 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 ਹਾਂਜੀ।
ਏਐਸਆਈ ਬਲਵਿੰਦਰ ਸਿੰਘ ਜੀ, ਥਾਣਾ ਸਿਟੀ ਟੂ ਮਲੇਰਕੋਟਲਾ ਤੈਨਾਤ ਹਾਂ ਜੀ। ਅੱਜ ਮੈਂ ਸਮੇਤ ਪੁਲਿਸ ਪਾਰਟੀ ਗਸ਼ਤ ਵਾ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਸੰਬੰਧ ਵਿੱਚ ਪਿੱਪਲ ਚੌਂਕ ਮਲੇਰਕੋਟਲਾ ਮੌਜੂਦ ਸੀ, ਤਾਂ ਮੇਰੇ ਪਾਸ ਮੁਹੰਮਦ ਅਤੀਕ ਉਰਫ ਕਾਕਾ ਨੇ ਆ ਕੇ ਦੱਸਿਆ, ਉਹਦੀ ਅਬਦੁੱਲਾ ਕਲੋਨੀ 'ਚ ਦੁਕਾਨ ਆ ਬਾਰਬਰ ਦੀ, ਉੱਥੇ ਦਾ ਹੀ ਉਹ ਰਹਿਣ ਵਾਲਾ, ਵੀ ਇੱਕ ਉੱਥੇ ਜਗ੍ਹਾ ਖਾਲੀ ਹੈ ਜਿੱਥੇ ਕੂੜਾ ਕਰਕਟ ਲੋਕ ਸਿੱਟਦੇ ਆ, ਉੱਥੇ ਇੱਕ ਚੁੰਨੀ 'ਚ ਲਪੇਟਿਆ ਚਾ ਲਗਭਗ ਪੰਜ ਛੇ ਮਹੀਨੇ ਦਾ ਲੜਕੀ ਦਾ ਭਰੂਣ ਪਿਆ। ਉਹ ਸਾਨੂੰ ਇਤਲਾਹ ਦੇਣ ਆ ਰਿਹਾ ਸੀ। ਅਸੀਂ ਉਹਨੂੰ ਪਿੱਪਲ ਚੌਂਕ 'ਚ ਉਹਦਾ ਬਿਆਨ ਲਿਖ ਕੇ ਐਫ ਆਈ ਆਰ ਦਰਜ ਕਰਾਉਣ ਲਈ ਭੇਜਤਾ। ਸਾਡੇ ਜਿਹੜੇ ਫੋਰੈਂਸਿਕ ਐਕਸਪਰਟ ਹੈ ਉਹ ਮੌਕਾ ਤੇ ਆ ਰਹੇ ਨੇ ਜੀ। ਮੌਕਾ ਤੇ ਜਾ ਕੇ ਭਰੂਣ ਨੂੰ ਨਾਲ ਲਿਜਾ ਕੇ ਹਸਪਤਾਲ 'ਚ ਉਹਦਾ ਜੋ ਵੀ ਅਗਲੀ ਕਾਰਵਾਈ ਹੈ ਕੀਤੀ ਜਾਵੇਗੀ ਜੀ। ਇਹ ਮੁਕੱਦਮਾ ਅਸੀਂ ਮੁਹੰਮਦ ਅਤੀਕ ਦੇ ਬਿਆਨ ਤੇ ਅਣਵਿਆਹੀ ਤੇ ਕੁਆਰੀ ਲੜਕੀ ਅਤੇ ਨਾਮਲੂਮ ਵਿਅਕਤੀਆਂ ਦੇ ਖਿਲਾਫ ਦਰਜ ਰਜਿਸਟਰ ਕੀਤਾ ਹੈ।